ਪਿਆਰ ਭਰੀ ਸਤਿ ਸ੍ਰੀ ਅਕਾਲ। ਕਿਸੇ ਨੇ ਐਡ ਲਾਉਣੀ, ਨੰਬਰ ਚੱਲੀ ਜਾਂਦਾ। ਕਿਸੇ ਨੇ ਘਰੇ ਆ ਕੇ ਵੀਡੀਓ ਬਣਾਉਣੀ ਹੋਵੇ, ਉਹ ਵੀ ਆਪਣੇ ਨਾਲ ਸੰਪਰਕ ਕਰ ਸਕਦੇ ਆ। ਤੇ ਆਪਾਂ ਲੈ ਕੇ ਚਾਰ ਚੀਜ਼ਾਂ ਵੀਡੀਓ ਅੱਡੋ ਅੱਡ ਏਰੀਆ ਚੋਂ, ਅੱਡੋ ਅੱਡ ਏਰੀਆ ਚੋਂ। ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰਿਓ। ਤਾਂ ਵਾਲੇ ਪਾਸੇ ਮੁੱਢ ਮੁੱਢ 'ਚ ਨੰਬਰ ਚੱਲੀ ਜਾਂਦਾ। ਕਿਸੇ ਨੇ ਵੀ ਐਡ ਆਪਾਂ ਤੋਂ ਘਰੇ ਆ ਕੇ ਕਰਾਉਣੀ, ਘਰੇ ਆ ਕੇ ਕਰ ਦਿਆਂਗੇ। ਤੇ ਭਲਾ ਦੋ ਸੌ ਕਿਲੋਮੀਟਰ ਤਾਈਂ ਹੋਵੇ ਬੰਦਾ, ਉਹੋ ਜਿਹਾ ਆਪਾਂ ਕਰ ਦਾਂਗੇ। ਤੇ ਆਹ ਟਰੈਕਟਰ ਹੈਗਾ ਸੋਨਾਲੀਕਾ ਟਾਈਗਰ, ਤੇ ਪਿੰਡ ਮੂਲਿਆਂ ਵਾਲੀ, ਜ਼ਿਲ੍ਹਾ ਗੁਰਦਾਸਪੁਰ। ਤੇ ਚਾਰ ਸਿਲੰਡਰ ਆ ਇਹ, ਤੇ ਡਿਸਕ ਬ੍ਰੇਕਾਂ 'ਚ ਆ, ਡਬਲ ਕਲੱਚ ਆ ਤੇ ਫੋਰ ਬਾਈ ਫੋਰ ਆ। ਮਰਗਾੜ ਲੱਗੇ ਆ, ਫਾਈਬਰ ਦੀ ਛਤਰੀ ਲੱਗੀ ਆ ਤੇ ਇੰਜਣ ਦਾ, ਗੇਅਰ ਦਾ ਓਕੇ ਜਮਾਂ। ਤੇ ਚਾਰ ਸੌ ਪੰਜ ਸੌ ਘੰਟਾ ਟਰੈਕਟਰ ਚੱਲਿਆ ਵਾ ਇਹ। ਤੇ ਦੋ ਹਜ਼ਾਰ ਚੌਵੀ ਮਾਡਲ ਤੇ ਅੱਠਵੇਂ ਮਹੀਨੇ ਦੀ ਅੱਠ ਤਰੀਕ ਨੂੰ ਆਇਆ ਇਹ। ਕਿਸੇ ਵੀ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰਦੇ। ਅਠਾਨਵੇਂ ਪੈਸੇ ਟਾਇਰ ਪਏ ਆ, ਚੌਵੀ ਮਾਡਲ ਆ, ਇੰਜਣ ਦਾ, ਗੇਅਰ ਦਾ, ਲਿਫਟ ਦਾ ਓਕੇ ਆ। ਤੇ ਆਹ ਪਲੇਟ ਚੱਲ ਲੱਗੀ ਵੀ ਉੱਤੇ ਬਣਾਉਂਦੀ, ਪੜ੍ਹ ਸਕਦੇ ਘਰਿਆਰ ਕੇ ਵੀਡੀਓ। ਚੌ ਦੋ ਹਜ਼ਾਰ ਚੌਵੀ ਮਾਡਲ, ਅੱਠਵੇਂ ਮਹੀਨੇ ਦੀ ਅੱਠ ਤਰੀਕ ਨੂੰ ਆਇਆ, ਜ਼ਿਲ੍ਹਾ ਗੁਰਦਾਸਪੁਰ, ਪਿੰਡ ਮੂਲਿਆਂ ਵਾਲੀ। ਤੇ ਇੰਜਣ ਦਾ, ਗੇਅਰ ਦਾ ਜਮਾਂ ਓਕੇ ਆ ਤੇ ਟੌਪ ਮਾਡਲ ਟਰੈਕਟਰ ਆ, ਡਬਲ ਡਿਸਟਰੀਬਿਊਟਰ। ਰੇਟ ਫੋਨ ਤੇ, ਸਾਰੀ ਜਾਣਕਾਰੀ ਫੋਨ ਲਾ ਕੇ। ਇਹਦਾ ਰੇਟ ਫੋਨ ਤੇ ਆ। ਆਹ ਥਾਰ ਆ ਗੱਡੀ, ਦੋ ਹਜ਼ਾਰ ਤੇਰਾਂ ਮਾਡਲ ਆ ਤੇ ਚੰਗੇ ਟਾਇਰ ਆ। ਆ ਵੇਖ ਸਕਦੇ ਹੋ ਤੁਸੀਂ, ਸੱਠ ਪੈਂਹਠ ਪੈਸੇ, ਸੱਤਰ ਪੈਸੇ। ਦੋ ਹਜ਼ਾਰ ਤੇਰਾਂ ਮਾਡਲ ਆ, ਜ਼ਿਲ੍ਹਾ ਅੰਮ੍ਰਿਤਸਰ, ਉੱਥੇ ਖੜ੍ਹੀ ਆ। ਕਿਸੇ ਵੀ ਵੀਰ ਭਾਈ ਨੇ ਲੈਣੀ ਹੋਵੇ ਵੀ ਸੰਪਰਕ ਕਰ ਸਕਦੇ ਆ। ਅਠਾਈ ਤਾਈਂ ਇਹਦੀ ਪਾਸਮ ਆ ਤੇ ਤੇਰਾਂ ਮਾਡਲ ਆ ਤੇ ਬਹੁਤ ਘੱਟ ਗੱਡੀ ਚੱਲੀ ਵੀ ਆ। ਕਿਸੇ ਵੀ ਵੀਰ ਭਾਈ ਨੇ ਲੈਣੀ ਵੀ ਤਾਂ ਸੰਪਰਕ ਕਰ ਸਕਦੇ। ਸਾਰੇ ਵੀਰ ਭਾਈ ਵੇਖ ਸਕਦੇ ਆ। ਰੰਗ ਪੇਂਟ ਦੀ, ਕਾਗਜ਼ ਪੱਤਰਾਂ ਦੀ ਜਮਾਂ ਓਕੇ ਆ ਤੇ ਕਾਗਜ਼ ਪੱਤਰਾਂ ਦੀ ਜਮਾਂ ਓਕੇ ਆ ਤੇ ਸੱਤਰ ਅੱਸੀ ਪੈਸੇ ਟਾਇਰ ਆ। ਬਹੁਤ ਘੱਟ ਚੱਲੀ ਵੀ ਆ, ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਖੜ੍ਹੀ ਆ ਤੇ ਪੂਰੀ ਟੌਪ ਮਾਡਲ ਗੱਡੀ ਆ ਤੇ ਤੇਰਾਂ ਮਾਡਲ ਤੇ ਅਠਾਈ ਤਾਈਂ ਪਾਸ ਮੈਂ ਇਹਦੀ। ਤੇ ਲਾਈਟਾਂ ਦੂਜੀਆਂ ਪਾਈਆਂ ਵਾਂ, ਜਿਹੜੇ ਹੁਣ ਦੇ ਮੁੰਡੇ ਪਾਉਂਦੇ ਸ਼ੌਂਕੀ। ਤੇ ਕਿਸੇ ਵੀਰ ਭਾਈ ਨੇ ਲੈਣੀਆਂ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਤੇ ਪੂਰੀ ਵਧੀਆ ਗੱਡੀ ਆ ਥਾਰ। ਤੇ ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ ਤੇ ਸਾਰੀ ਜਾਣਕਾਰੀ ਤੁਹਾਨੂੰ ਫੋਨ ਲਾ ਕੇ ਲੈ ਸਕਦੇ ਆ। ਸਾਢੇ ਤਿੰਨ ਲੱਖ ਰੁਪਈਆ ਮੰਗ ਕਰਦੇ ਦੋ ਹਜ਼ਾਰ ਤੇਰਾਂ ਮਾਡਲ ਦਾ, ਤੇ ਸਾਢੇ ਤਿੰਨ ਲੱਖ ਰੁਪਈਆ ਮੰਗ ਕਰਦੇ ਆ ਤੇ ਮੌਕੇ 'ਤੇ ਮਾਣ ਤਾਣ ਕਰ ਦੇਣਗੇ। ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਖੜ੍ਹੀ ਆ। ਸਾਰੀ ਜਾਣਕਾਰੀ ਤੁਹਾਨੂੰ ਫੋਨ ਲਾ ਕੇ ਦੇ ਦਿੰਦੇ ਆ। ਕੋਕਾ ਜ਼ਿਲ੍ਹਾ ਮੁਕਤਸਰ ਪਿੰਡ ਵੜਿੰਗ, ਵੜਿੰਗ ਪਿੰਡ ਦੇ ਵਿੱਚ ਖੜਾ ਸੋਨਾਲੀਕਾ, ਜ਼ਿਲ੍ਹਾ ਮੁਕਤਸਰ, ਸ੍ਰੀ ਮੁਕਤਸਰ ਸਾਹਿਬ। ਤੇ ਆਹ ਦੋ ਹਜ਼ਾਰ ਮਾਡਲ ਆ ਤੇ ਚੌਦਾਂ ਦੇ ਟਾਇਰਾਂ 'ਚ, ਤੇਰਾਂ ਦੇ ਟਾਇਰ ਆਉਂਦੇ ਪਹਿਲਾਂ, ਚੌਦਾਂ ਦੇ ਪਾਏ ਵੀ ਆ। ਨੱਬੇ ਪੈਸੇ ਟਾਇਰ ਆ, ਐਚ ਆਰ ਨੰਬਰ ਆ, ਪੰਜਾਬ 'ਚ ਨਾ ਹੋਇਆ ਵਾ ਇਹ, ਨੰਬਰ ਬਾਹਰ ਦਾ ਟਰੈਕਟਰ ਦਾ। ਤੇ ਕਿਸੇ ਵੀ ਵੀਰ ਭਾਈ ਨੇ ਲੈਣਾ ਹੋਵੇ ਵੀ ਸੰਪਰਕ ਕਰ ਸਕਦੇ। ਸੰਗਰੂਰ ਦੇ ਵਿੱਚ ਨਾ ਹੋਇਆ ਵਾ, ਸੰਗਰੂਰ ਜ਼ਿਲ੍ਹੇ ਦੇ ਵਿੱਚ ਨਾ ਹੋਇਆ ਵਾ ਟਰੈਕਟਰ ਇਹ, ਤੇ ਮੁਕਤਸਰ ਜ਼ਿਲ੍ਹੇ ਦੇ ਵਿੱਚ ਟਰੈਕਟਰ ਖੜਾ ਇਹ ਵੜਿੰਗ ਪਿੰਡ 'ਚ। ਨੱਬੇ ਪੈਸੇ ਟਾਇਰ ਆ ਵੀਰਾਂ ਦਾ, ਇੰਜਣ ਦਾ, ਗੇਅਰ ਦਾ, ਲਿਫਟ ਦਾ ਜਮਾਂ ਓਕੇ ਆ, ਰੰਗ ਪੇਂਟ ਦਾ ਸਾਰਾ ਨੀਰਾ ਆ, ਚੌਦਾਂ ਦੇ ਟਾਇਰਾਂ 'ਚ ਆ। ਤੇ ਮੂਹਰਲੇ ਹੈਗੇ ਛੇ ਪੰਜਾਹ ਦੇ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਸੰਪਰਕ ਕਰ ਸਕਦੇ ਆ। ਇੱਕ ਜੀਰੋ ਡਰਿਲ ਆ ਵੀਰ ਕੋਲੇ, ਸਾਰੀਆਂ ਚੀਜ਼ਾਂ ਵੇਚ ਰਹੇ ਆ ਵੀਰ, ਬਾਹਰ ਨੂੰ ਚੱਲੇ ਆ ਵੀਰ। ਤੇ ਕਿਸੇ ਵੀ ਵੀਰ ਭਾਈ ਨੇ ਲੈਣਾ ਹੋਵੇ ਵੀ ਸੰਪਰਕ ਕਰ ਸਕਦੇ ਆ। ਕੋਕਾ ਪੀ ਟਰੈਕਟਰ ਤੇ ਇਹਦਾ ਰੇਟ ਹੈਗਾ ਦੋ ਲੱਖ ਤੇ ਦਸ ਹਜ਼ਾਰ ਰੁਪਈਆ। ਆ ਤੇਰਾਂ ਪੂਰੀ ਹੈਗੀ ਜੀਰੋ ਡਰਿਲ ਤੇ ਦੋ ਹਜ਼ਾਰ ਬਾਈ ਮਾਡਲ ਆ, ਤੇ ਫਾਲੇ ਤੁਸੀਂ ਵੇਖ ਹੀ ਸਕਦੇ ਆ ਪੂਰੇ ਵਧੀਆ। ਤੇ ਕਿਸੇ ਵੀ ਵੀਰ ਭਾਈ ਨੇ ਲੈਣੀ ਹੋਵੇ ਵੀ ਸੰਪਰਕ ਕਰ ਸਕਦੇ ਆ। ਆਹ ਪਲੇਟ ਲੱਗੀ ਵੀ ਉੱਤੇ ਤੇ ਪੂਰਾ ਵਧੀਆ ਬੀਸ਼ੀ ਪਾਉਂਦੀ ਆ, ਪੋਰ ਸ਼ੋਰ ਪੂਰੇ ਕੰਮ ਕਰਦੇ ਵਧੀਆ। ਦੋ ਹਜ਼ਾਰ ਬਾਈ ਮਾਡਲ ਆ ਤੇ ਕਿਸੇ ਵੀ ਵੀਰ ਭਾਈ ਨੇ ਲੈਣੀ ਹੋਵੇ ਵੀ ਸੰਪਰਕ ਕਰ ਸਕਦੇ ਆ। ਇਹ ਸੋਨਾਲੀਕੇ ਵਾਲੇ ਵੀਰ ਕੋਲੇ ਹੀ ਆ ਤੇ ਤੇਰਾਂ ਪੋਰੀ ਆ ਇਹ ਤੇ ਪੂਰੀ ਵਧੀਆ। ਤੇ ਮਾਲਕ ਵੀ ਦਾ ਨੰਬਰ ਉੱਤੇ ਚੱਲੀ, ਸਾਰੀ ਜਾਣਕਾਰੀ ਤੁਸੀਂ ਫੋਨ ਲੱਗਦੇ। ਪੰਤਾਲੀ ਹਜ਼ਾਰ ਰੁਪਈਆ ਮੰਗ ਕਰਦਾ, ਮੌਕੇ ਤੇ ਮਾਣ ਤਾਣ ਕਰ ਦੂਗਾ। ਵੀਡੀਓ ਕੋ like, share, comment, channel follow channel follow ਕਰ ਦਿਓ।